ਨਹਾਉਂਦੇ ਪਤੀ ਨੂੰ ਕੁੰਡੀ ਲਾ ਕੇ ਪਤਨੀ ਪ੍ਰੇਮੀ ਨਾਲ ਫਰਾਰ।
ਓਹ ਫਿੱਟੇ ਮੂੰਹ, ਰੋਲਾ ਪਾਇਆ ਹੋਇਆ ਨੇ। ਮਨਪ੍ਰੀਤ ਜਲਦੀ ਆ ਯਾਰ ਪਲੀਜ਼, ਰੋ ਗਿਆ ਕਾਕਾ। ਓ ਮਾਈ ਗੋਡ,
ਕਾਕੇ ਦਾ ਵੀ ਆਂਦਾ ਹੀ ਬਾਏ ਬਾਏ ਹੋ ਗਿਆ।
Welcome welcome. ਦੇਖੋ ਆ ਮੈਨੂੰ ਮਿਲੀ ਨਹੀਂ। ਕੋਈ ਗੱਲ ਨਹੀਂ, ਫਿਰ ਪਾਪਾ ਪੈਸੇ ਪਾਪਾ ਕੋਲੋਂ ਹੀ ਲੈਣੇ ਨੇ। ਦੀਦੀ ਤਾਂ ਪੁੰਮੇ ਕਰਨ ਲੱਗ ਜਾਂਦੀ ਬਾਅਦ ਚ।
ਉਹ
ਉਹ ਦੇਖੀ ਕਿੱਦਾਂ ਛਾਲ ਮਾਰਦਾ ਪਿੱਛੇ ਨੂੰ, ਪੁੱਤ ਇਹਨੇ ਡਿੱਗ ਜਾਣਾ ਹੈ। ਕਿ ਪਾਪਾ ਅੱਛੇ ਬੱਚੇ ਫੋਨ ਨਹੀਂ ਦੇਖਦੇ, ਮੈਂ ਵੀ ਇਸ ਤੋਂ ਬਾਅਦ ਫੋਨ ਨਹੀਂ ਦੇਖੂੰਗੀ। ਬੋਲੋ ਬੋਲ।
ਨਹੀਂ, ਮੈਂ ਨਹੀਂ ਬੋਲੇਗੀ। ਮੈਂ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ ਨਵੀਂ ਸ਼ੁਰੂਆਤ, ਤੇ ਅੱਜ ਵੀ ਮੌਸਮ ਬਹੁਤ ਸੋਹਣਾ ਹੈ, ਜਿਵੇਂ ਕਿ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀਗਾ, ਅੱਜ ਮੌਸਮ ਬਹੁਤ ਸੋਹਣਾ ਹੈ। ਤੇ ਸਾਡੀ ਜਿਹੜੀ ਰੈਸਪੀ ਹੈ ਉਹ ਹੱਲੇ ਵੀ ਡਿਲੇ ਹੋਈ ਜਾ ਰਹੀ, ਡਿਲੇ ਹੋਈ ਜਾ ਰਹੀ ਹੈ। ਕੱਲ੍ਹ ਦੀ ਰੈਸਪੀ ਬਣਾ ਰਹੇ ਸੀਗੇ ਤੇ ਅੱਜ ਹੁਣ ਦੁਪਹਿਰ ਦੇ ਬਾਰਾਂ ਵੱਜ ਚੁੱਕੇ ਨੇ ਸਵੇਰ ਦੇ, ਤੇ ਹੱਲੇ ਵੀ ਉਹ ਸਾਡੀ ਡਿਲੇ ਦੇ ਵਿੱਚ ਹੀ ਹੈ ਤੇ ਬਣੇਗੀ। ਹੁਣ ਅਸੀਂ ਬਣਾਉਣ ਜਾ ਰਹੇ ਹਾਂ ਥੋੜ੍ਹੀ ਦੇਰ ਦੇ ਵਿੱਚ, ਕਿਉਂਕਿ ਕਾਕੇ ਨੂੰ ਹੁਣ ਤਿਆਰ ਸ਼ਿਆਰ ਕਰਕੇ ਹੁਣ ਸਵਾਤਾ ਹੋਇਆ, ਠੀਕ ਹੈ, ਤੇ ਹੁਣ ਮਨਪ੍ਰੀਤ ਨੇ ਤਿਆਰ ਸ਼ਿਆਰ ਹੋਣਾ ਤੇ ਫਿਰ ਆਪਾਂ ਤਿਆਰੀ ਕਰਨੀ ਰਸੋਈ ਦੇ ਵਿੱਚ। ਫਿਰ ਉਹ ਵਲੋਗ ਤੇ ਤੁਹਾਨੂੰ ਵੈਸੇ ਅਲੱਗ ਹੀ ਵੇਖਣ ਨੂੰ ਮਿਲੇਗਾ, ਇਹ ਸੈਪਰੇਟ ਵਲੋਗ, ਇਹ ਪੂਰੀ ਦਿਨ ਦੀ ਰੂਟੀਨ, ਠੀਕ ਹੈ, ਕੀ ਕੀ ਕਰ ਰਹੇ ਹਾਂ, ਕੀ ਕੀ ਕਰਨਾ ਹੈ ਉਹ ਤੁਹਾਨੂੰ ਦੱਸਾਂਗੇ ਨਾਲ ਨਾਲ, ਠੀਕ ਹੈ ਜੀ। ਤੇ ਜੁੜੇ ਰਹੋ ਸਾਡੇ ਵਲੋਗ ਦੇ ਨਾਲ, ਕਮੈਂਟ ਸ਼ੇਅਰ ਲਾਈਕ ਸਭ ਕੁਝ ਕਰ ਦਿਓ ਤੇ ਕਰਦੇ ਹਾਂ ਕੰਟੀਨਿਊ ਵਲੋਗ, ਠੀਕ ਹੈ ਜੀ। ਇੱਕ ਸਮੱਸਿਆ ਹੋ ਚੁੱਕੀ ਹੈ, ਆਹ ਜਿਹੜਾ ਮਾਈਕ ਹੈ ਨਾ ਇਹ ਖਰਾਬ ਖਰਾਬ ਜਿਹਾ ਲੱਗ ਰਿਹਾ ਮੈਨੂੰ, ਕਿਉਂਕਿ ਇਹ ਚਾਰਜ ਨਹੀਂ ਹੋ ਰਿਹਾ। ਬੋਇਆ ਦਾ ਮਾਈਕ ਹੈ, ਇਹਦੀ ਬਹੁਤ ਟੈਨਸ਼ਨ ਹੋਈ ਪਈ ਹੈ। ਹੁਣ ਮੈਂ ਦੇਖਦਾ ਦੂਸਰੇ ਚਾਰਜਰ ਦੇ ਨਾਲ ਲਾ ਕੇ ਨਾ, ਤੇ ਮੈਂ ਦੇਖਦਾ ਵੀ ਇਹ ਚਾਰਜ ਹੁੰਦਾ ਕਿਉਂ ਨਹੀਂ ਪਿਆ, ਕਿਉਂਕਿ ਮੈਨੂੰ ਲੱਗਦਾ ਵਾਇਰ 'ਚ ਕੋਈ ਪ੍ਰੋਬਲਮ ਹੈ, ਕਿਉਂਕਿ ਦੂਜਾ ਮਾਈਕ ਲਾਇਆ ਵੈਸੇ ਉਹ ਲੱਗ ਗਿਆ ਸੀ ਤੇ ਇਹ ਨਹੀਂ ਲੱਗ ਰਿਹਾ, ਇਹਦੀ ਮੈਨੂੰ ਸਮਝ ਨਹੀਂ ਆ ਰਹੀ ਹੈਗੀ। ਚਲੋ ਦੇਖਦੇ ਹਾਂ। ਤੇ ਮਾਈਕ ਮੇਰਾ ਹੁਣ ਖਰਾਬ ਹੋ ਚੁੱਕਾ, ਮੈਂ ਚੈੱਕ ਕਰ ਲਿਆ ਹੋਇਆ, ਮੈਨੂੰ ਲੱਗਦਾ ਖਰਾਬ ਹੋ ਗਿਆ ਹੋਇਆ। ਤੇ
ਯਾਰ ਉਹ ਗੋਲ ਗੋਲ ਵਾਲੇ ਵਧੀਆ ਨੇ, ਉਹ ਮੰਗਵਾਓ ਹੁਣ, ਸਾਰੇ ਉਹੀ ਯੂਜ਼ ਕਰਦੇ ਆ।
ਦੇ ਉਹ ਮਹਿੰਗੇ ਵੀ ਆ, ਦਸ ਹਜ਼ਾਰ ਦੇ ਆ ਉਹ, ਇਹ ਸੀਗੇ ਚੌਂਤੀ ਸੌ ਦੇ, ਇਹ ਸਾਢੇ ਤਿੰਨ ਹਜ਼ਾਰ ਦੇ ਸੀ, ਉਹ ਦਸ ਹਜ਼ਾਰ ਦਾ ਫਰਕ ਤਾਂ ਦੇਖ।
ਹੋਰ ਮੰਗਵਾ ਲਓ, ਵਧੀਆ ਰਹੇਗਾ ਪੈਸੇ ਲਾ
ਦੇਖਦੇ ਆ, ਕੋਈ ਨਹੀਂ, YouTube ਤੇ ਚੱਲ ਲੈਣ ਦੇ, ਲੋਕੀ ਸਪੋਰਟ ਕਰ ਦੇਣ ਫਿਰ ਤੇ ਆਪਾਂ, ਜਾਂ ਕੋਈ ਹੈਲਪ ਕਰ ਦੇਵੇ,
ਹੂੰ।
ਮਨੀ ਭੇਜ ਦੇਵੇ ਉਹਦੇ ਥਰੂ, YouTube ਦੇ ਥਰੂ, ਤੇ ਫਿਰ ਤੇ ਚਲੋ ਕੁਝ ਬਣ ਸਕਦਾ, ਠੀਕ ਹੈ ਨਾ। ਅਦਰਵਾਈਜ਼ ਤੇ ਆਪਾਂ ਹਲੇ ਕੋਈ ਗੱਲ ਨਹੀਂ।
ਹੋ ਗਿਆ
ਸਾਰੀ ਰਾਤ ਇਹਨੂੰ ਹੋ ਗਿਆ, ਸਹੀ ਗੱਲ ਹੈ। ਮਨਪ੍ਰੀਤ ਵਿਚਾਰੀ ਉੱਠ ਉੱਠ ਕੇ ਉੱਠ ਉੱਠ ਕੇ, ਵਿੱਚ ਵਿੱਚ ਮੇਰੀ ਵੀ ਜਾਗ ਖੁੱਲ੍ਹਦੀ ਸੀ, ਪਰ ਫਿਰ ਹੁਣ ਸਾਹਮਣਾ ਤਾਂ ਨਹੀਂ ਹੁੰਦਾ, ਮੈਂ ਜਾ ਕੇ ਕੀ ਕਰੂੰਗਾ ਨਾਲ, ਹੈ ਨਾ, ਕਿਉਂਕਿ ਦੁੱਧ ਇਹਨੂੰ ਦੁੱਧ ਜਿੱਦਾਂ ਪਿਆਣ ਲੱਗਦੀ ਸੀ ਉਹ ਨਾਲ ਹੀ ਚੁੱਪ ਕਰ ਜਾਂਦਾ ਸੀ, ਤਾਂ ਕਰਕੇ ਫਿਰ ਮੈਂ ਵੀ ਸੋ ਜਾਂਦਾ ਸੀ।
ਤੇ ਥੋੜ੍ਹੀ ਦੇਰ ਇਹ ਸੋ ਜਾਂਦਾ ਸੀ, ਫਿਰ ਅੱਧੇ ਪੌਣੇ ਘੰਟੇ ਘੰਟੇ ਬਾਅਦ ਫੇਰ ਉੱਠ ਜਾਂਦਾ ਸੀ। ਇੱਦਾਂ ਇਹਨੇ ਸਾਰੀ ਰਾਤ ਜਾਗਰਣ ਕਰਾਇਆ ਮਨਪ੍ਰੀਤ ਨੂੰ। ਨਹੀਂ ਤੇ ਆਹ ਜਿਹੜੀ ਚੀਜ਼ ਹੈ ਨਾ, ਇਹਦਾ ਬਹੁਤ ਫਾਇਦਾ ਹੁੰਦਾ ਵੈਸੇ। ਇਹਦੇ ਨਾਲ ਨਾ ਇਹ ਇਹ ਜਿੱਦਾਂ ਹੀ ਇਹ ਲਗਾਉਂਦੇ ਆ, ਪੰਦਰਾਂ ਕੁ ਮਿੰਟ ਬਾਅਦ ਐਨ ਨੂੰ ਇਹ ਘੂਕ ਸੋ ਜਾਂਦਾ, ਪਰ ਫਿਰ ਘੰਟੇ ਕੁ ਬਾਅਦ ਫੇਰ ਉੱਠ ਜਾਂਦਾ। ਪਰ ਇਹਦਾ ਫਾਇਦਾ ਤਾਂ ਹੈ ਬਈ, ਹੈ ਨਾ, ਇਹਦੇ ਨਾਲ ਇਹਨੂੰ ਫਰਕ ਤਾਂ ਪੈਂਦਾ, ਗੈਸ ਵਗੈਰਾ ਦਾ ਨਾ ਬਹੁਤ ਫਰਕ ਪੈਂਦਾ ਇਹਦੇ ਨਾਲ। ਤੇ ਅੱਜ ਫੇਰ ਬੱਦਲ ਬਣੇ ਹੋਏ ਨੇ ਤੇ ਹਵਾ ਬੜੀ ਠੰਡੀ ਚੱਲ ਰਹੀ ਬਈ, ਬਹੁਤ ਜ਼ਿਆਦਾ ਸੋਹਣੀ ਹਵਾ ਚੱਲ ਰਹੀ ਹੈ ਤੇ ਧੁੱਪ ਬਿਲਕੁਲ ਨਹੀਂ ਹੈਗੀ। ਆਹ ਦੇਖੋ ਬੱਦਲ ਹੀ ਬੱਦਲ, ਮਤਲਬ ਸੰਘਣੇ ਬੱਦਲ ਨੇ ਇਹ, ਬਹੁਤ ਜ਼ਿਆਦਾ ਘੁਲੇ ਪਏ ਨੇ ਬੱਦਲ, ਬਿਲਕੁਲ ਬੱਦਲ ਮਤਲਬ ਨਜ਼ਰ ਨਹੀਂ ਆ ਰਹੇ ਪਰ ਘੁਲੇ ਪਏ ਨੇ।
ਇੱਧਰ ਵੇਖਿਓ ਖਬਰਾਂ।
ਹਾਂਜੀ ਮਨਪ੍ਰੀਤ ਜੀ, ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ? ਕੀ ਖਬਰ ਆਈ ਹੈ? ਹੈਂ,
ਕਿੱਥੇ ਗਿਆ?
ਖਬਰ ਲੱਭ ਰਹੀ? ਖਬਰ ਲੱਭ ਰਹੀ ਬਈ, ਕੋਈ ਖਬਰ ਹੈ ਬੜੀ ਵਧੀਆ, ਵੇਟ ਕਰੋ।
ਇੱਕ ਬੜੀ ਵਧੀਆ ਖਬਰ ਸੀ। ਨਹਾਉਂਦੇ ਪਤੀ ਨੂੰ ਕੁੰਡੀ ਲਾ ਕੇ ਪਤਨੀ ਪ੍ਰੇਮੀ ਨਾਲ ਫਰਾਰ।
ਫਿੱਟੇ ਮੂੰਹ,
ਪਤੀ ਨਹਾਉਂਦਾ
ਪਤੀ ਨਹਾਉਂਦੇ ਪਤੀ ਨੂੰ ਕੁੰਡੀ ਲਾ ਕੇ ਭੱਜ ਗਈ। ਆਏ ਹਾਏ, ਉਹੀ ਗੱਲਾਂ ਬਣਾ ਲੈਂਦੇ ਨੇ ਸਾਲੇ ਲੋਕੀ, ਜਾਣ ਕੇ ਬਣਾ ਲੈਂਦੇ ਨੇ।
ਕੋਲੋਂ ਹੀ।
ਇਹ ਮਾੜੀ ਮੋਟੀ ਪਲੈਨਿੰਗ ਥੋੜੀ ਹੁੰਦੀ।
Punjab 'ਚ ਗੜਬੜ ਦੀ ਸਾਜ਼ਿਸ਼, ਨਿਸ਼ਾਨੇ ਤੇ ਵੱਡੇ ਆਗੂ।
ਅੱਛਾ ਚੱਲ, ਐ ਨਹੀਂ ਆਪਾਂ ਖਬਰ ਸੁਣਾਣੀ ਹੈਗੀ। ਅੱਛਾ, ਕੋਈ ਹੋਰ ਫਨੀ ਜੀ ਖਬਰ ਕੋਈ ਆਈ ਹੋਵੇ।
ਇੱਕ ਤੇ ਸੁਣਾ ਦੀ, ਮਾੜਾ ਜਿਹਾ ਅਖਬਾਰ ਚੱਕਿਆ ਨਾਲ ਹੀ ਅੱਗੇ।
ਸਹੀ ਗੱਲ ਹੈ, Punjabi ਜਾਗਰਣ ਲਵਾਈ ਹੋਈ ਹੈ। ਹਾਂਜੀ, ਤੇ ਹੁਣ ਇਹਨੂੰ ਕਾਕੇ ਨੂੰ ਸਾਂਭਣ ਦੀ ਜ਼ਿੰਮੇਵਾਰੀ ਮੇਰੀ, ਮਤਲਬ ਛੁੱਟੀ ਵਾਲੇ ਦਿਨ ਤੇ ਮੇਰੀ ਹੁੰਦੀ, ਕਿਉਂਕਿ ਮਨਪ੍ਰੀਤ ਹੋਣਾ ਨੇ ਕੰਮਕਾਰ ਕਰਨੇ ਹੁੰਦੇ ਨੇ, ਉਹ ਸਾਰੇ ਲੱਗੇ ਨੇ ਕੱਪੜੇ ਕੁਪੜੇ ਧੋਣ, ਯੇ ਵੋ, ਰੋਟੀ ਪਾਣੀ। ਤੇ ਹੁਣ ਇਹਨੂੰ ਮੈਂ ਘੁਮਾ ਕੇ ਲਿਆਇਆ ਛੱਤ ਤੇ, ਤੇ ਛੱਤ ਤੇ ਜਿੰਨੀ ਦੇਰ ਤਾਂ ਇਹ ਛੱਤ ਤੇ ਰਹਿੰਦਾ ਅੱਖਾਂ ਬੰਦ ਕਰਕੇ ਰੱਖਦਾ, ਕਿਉਂਕਿ ਉੱਪਰ ਲੋ ਹੈ ਤੇ ਤਾਂ ਕਰਕੇ ਫਿਰ ਇਹਨੂੰ ਰੋਸ਼ਨੀ ਵਿੱਚ ਇਹਨੂੰ ਲੱਗਦਾ ਵੀ ਅੱਖਾਂ ਖੋਲ੍ਹਣੀਆਂ ਬੜੀਆਂ ਔਖੀਆਂ ਲੱਗਦੀਆਂ ਨਾ, ਤੇ ਤਾਂ ਕਰਕੇ ਫਿਰ ਇਹ ਅੱਖਾਂ ਬੰਦ ਹੀ ਰੱਖਦਾ। ਤੇ ਹੁਣ ਥੱਲੇ ਆ ਗਿਆ ਤੇ ਹੁਣ ਫੇਰ ਬਿਟਰ ਬਿਟਰ ਝਾਕਣ ਲੱਗ ਗਿਆ। ਇਹ ਆਦਤ ਵੈਸੇ ਮਾੜੀ ਪੈ ਗਈ ਇਹਨੂੰ, ਅੱਖਾਂ ਖੋਲ੍ਹਦੇ ਨਹੀਂ ਹੈਗਾ ਰੋਸ਼ਨੀ ਦੇ ਵਿੱਚ ਬਿਲਕੁਲ ਵੀ, ਜਦਕਿ ਉੱਪਰ ਯਾਨੀ ਕਿ ਧੁੱਪ ਵੀ ਨਹੀਂ ਹੈਗੀ ਇੰਨੀ, ਹੈ ਨਾ, ਨੋਰਮਲ ਜਿਹਾ ਮੌਸਮ ਹੈ, ਬੱਦਲ ਛਾਏ ਹੋਏ ਨੇ ਤੇ ਫਿਰ ਵੀ। ਤੇ ਹੁਣ ਵੈਸੇ ਚੁੱਪਚਾਪ ਹੁਣ ਬੈਠਾ ਹੋਇਆ, ਦੁੱਧੂ ਦਾਦੂ ਪੀ ਲਿਆ ਹੋਇਆ ਇਹਨੇ, ਹੈ ਨਾ, ਤੇ ਪੋਟੀ ਵੀ ਕਰ ਲਈ ਹੋਈ ਹੈ ਤੇ ਸੂਸੂ ਵੀ ਕਰ ਲਿਆ ਹੋਇਆ, ਤੇ ਹੁਣ ਚੁੱਪਚਾਪ ਬੈਠਾ ਹੋਇਆ, ਹੁਣ ਆਰਾਮ ਨਾਲ ਇੱਧਰ ਉੱਧਰ ਦੇਖੀ ਜਾ ਰਿਹਾ। ਹੁਣ ਮੈਂ ਇਹੀ ਵੇਟ ਕਰ ਰਿਹਾ ਵੀ ਬਸ ਮਨਪ੍ਰੀਤ ਆ ਜਾਵੇ ਜਲਦੀ ਇਹਦੇ ਰੋਣ ਤੋਂ ਪਹਿਲਾਂ, ਕਿਉਂਕਿ ਜ਼ਿਆਦਾ ਟਾਈਮ ਨਹੀਂ ਹੈ, ਪੰਦਰਾਂ ਵੀਹ ਮਿੰਟ ਬਸ ਇੱਦਾਂ ਚੁੱਪ ਰਹਿਣਾ ਇਹਨੇ ਮੇਰੇ ਕੋਲ, ਫਿਰ ਇਹਨੇ ਰੌਲਾ ਪਾ ਦੇਣਾ, ਫਿਰ ਥੋੜ੍ਹੀ ਦੇਰ ਉਹ ਆਏਗੀ ਚੁੱਪ ਕਰਾਏਗੀ ਇਹਨੂੰ, ਠੀਕ ਹੈ, ਤੇ ਫਿਰ ਚੁੱਪ ਕਰਦਾ, ਫਿਰ ਅੱਧੇ ਘੰਟੇ ਲਈ, ਵੀਹ ਮਿੰਟ ਲਈ, ਪੱਚੀ ਮਿੰਟ ਲਈ ਫਿਰ ਆਰਾਮ ਹੋ ਜਾਂਦਾ। ਬਸ ਇਹ ਕੰਮ ਚੱਲੀ ਜਾ ਰਿਹਾ ਕਾਕੇ ਦਾ।
ਤੇ ਨੰਨੂ ਦੀ ਵਾਰੀ ਵੀ ਅਸੀਂ ਇੱਦਾਂ ਹੀ ਮਤਲਬ ਨੰਨੂ ਨੂੰ ਸੰਭਾਲਿਆ। ਉਦੋਂ ਥੋੜ੍ਹਾ ਜਿਹਾ ਇਹ ਸੀਗਾ ਵੀ ਪਹਿਲਾ ਬੱਚਾ ਸੀ ਤੇ ਮਤਲਬ ਇੱਦਾਂ ਹੁੰਦਾ ਵੀ ਪਹਿਲੇ ਬੱਚੇ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਹੈ ਨਾ, ਚਾਹੇ ਮੁੰਡਾ ਹੋਵੇ, ਕੁੜੀ ਹੋਵੇ, ਜੋ ਮਰਜ਼ੀ ਹੋਵੇ, ਬਹੁਤ ਜ਼ਿਆਦਾ ਸ਼ੌਂਕ ਸੀ ਨੰਨੂ ਦਾ। ਇਹਦਾ ਵੀ ਸ਼ੌਂਕ ਹੈਗਾ, ਪਰ ਹੁਣ ਇੱਦਾਂ ਵੀ ਥੋੜ੍ਹਾ ਜਿਹਾ ਹੋ ਜਾਂਦਾ ਨਾ, ਤੁਸੀਂ ਸਮਝ ਸਕਦੇ ਹੋ ਵੀ ਤਾਂ ਕਰਕੇ ਉਹ ਪਹਿਲਾ ਪਹਿਲਾ ਬੱਚਾ ਸੀ, ਸਾਰਿਆਂ ਨੂੰ ਬਸ ਇਹ ਸ਼ੌਂਕ ਸੀਗਾ ਵੀ ਬਸ ਇਹਨੂੰ ਖਿਡਾਈਏ ਸਾਰੇ, ਮੰਨੀ, ਡੈਡੀ, ਮੰਮੀ ਸਾਰੇ। ਹੁਣ ਵੀ ਸਾਰੇ ਹੀ ਖਿਡਾਉਂਦੇ ਨੇ ਵੈਸੇ ਤਾਂ, ਪਰ ਹੁਣ ਟਾਈਮ ਦੀ ਕਮੀ ਕਰਕੇ ਸਾਰੇ ਯਾਨੀ ਕਿ ਟਾਈਮ ਨਹੀਂ ਦੇ ਪਾਉਂਦੇ ਹੈਗੇ। ਅਤੇ ਮੈਨੂੰ ਵੀ ਜਦੋਂ ਛੁੱਟੀ ਹੁੰਦੀ ਫਿਰ ਮੈਂ ਸੰਭਾਲ ਲੈਂਦਾ, ਅਤੇ ਅਦਰਵਾਈਜ਼ ਤਾਂ ਫਿਰ ਮਨਪ੍ਰੀਤ ਹੁਣੀ, ਮੰਮੀ ਹੁਣੀ ਸੰਭਾਲਦੇ ਨੇ ਘਰੇ। ਅਤੇ ਉਦੋਂ ਮਤਲਬ ਨੰਨੂ ਦੀ ਗੱਲ ਕਰ ਰਿਹਾ ਵੀ ਉਹਦੀ ਉਹਦੀ ਵਾਰੀ ਤਾਂ ਬਹੁਤ ਜ਼ਿਆਦਾ ਯਾਨੀ ਕਿ ਸਾਰੇ ਲੱਗੇ ਹੀ ਰਹਿੰਦੇ ਸੀ ਅਤੇ ਬਾਹਲਾ ਉਹ ਉਹਨੂੰ ਲਾਡਲੀ ਅਸੀਂ ਬਣਾ ਲਿਆ। ਇਹਦੇ 'ਤੇ ਥੋੜ੍ਹਾ ਜਿਹਾ ਧਿਆਨ ਦੇਈਦਾ, ਪਰ ਉਨਾ ਨਹੀਂ ਧਿਆਨ ਦੇਈਦਾ ਜਿੰਨਾ ਨੰਨੂ 'ਤੇ ਧਿਆਨ ਦਿੰਦੇ ਸੀਗੇ। ਹੁਣ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਹਨੇ ਥੋੜ੍ਹੀ ਦੇਰ ਤੇ ਬਸ ਇਹਨੇ ਰੌਲਾ ਪਾ ਦੇਣਾ। ਚੱਲ ਇੰਨਾ ਸ਼ੁਕਰ ਹੈ ਵੀ ਹੁਣ ਮਨਪ੍ਰੀਤ ਆ ਚੁੱਕੀ, ਚਾਹ ਬਣਾ ਰਹੀ ਹੈ ਤੇ ਹੁਣ ਇਹਨੂੰ ਚੱਕ ਲਈ ਆ। ਦੇਖੋ ਰੌਲਾ ਪਾਇਆ ਹੋਇਆ ਇਹਨੇ। ਮਨਪ੍ਰੀਤ ਜਲਦੀ ਆ ਯਾਰ ਪਲੀਜ਼, ਰੋ ਗਿਆ ਕਾਕਾ ਜੀ। ਤੇ ਹੁਣ ਇਹ ਚੀਜ਼ਾਂ ਆਈਆਂ ਨੇ ਤੇ ਇਹ ਚੀਜ਼ਾਂ ਆਈਆਂ ਨੇ ਤੇ ਉਹ ਚੀਜ਼ਾਂ ਆਈਆਂ ਨੇ, ਇਹ ਤੁਹਾਨੂੰ ਹੁਣ ਵਲੌਗ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ। ਠੀਕ ਹੈ ਜੀ। ਇਹ ਇਹ ਸਮਾਨ ਲੈ ਕੇ ਆਂਦਾ ਰੈਸਪੀਆਂ ਦਾ, ਠੀਕ ਹੈ, ਤੇ ਇਹ ਤੁਹਾਨੂੰ ਵਲੌਗ ਦੇ ਵਿੱਚ ਦੇਖਣ ਨੂੰ ਮਿਲੇਗਾ। ਮੈਂ ਤੇ ਚਿੰਨੂ ਅਸੀਂ ਗਏ ਉਹ ਇੰਨੀ ਦੂਰ, ਪਤਾ ਕਿੱਥੇ ਜਾ ਕੇ ਆਏ
ਮੈਨੂੰ ਕਿੰਨਾ ਟਾਈਮ ਹੋ ਗਿਆ ਉਡੀਕਦੀ ਨੂੰ।
ਅਸੀਂ? ਗਏ ਸੀਗੇ ਹਿਮਾਲਿਆ ਬੇਕਰੀ। ਹਿਮਾਲਿਆ ਬੇਕਰੀ ਪਹਿਲਾਂ ਇੱਥੋਂ ਸਾਰਾ ਇੱਥੋਂ ਇੱਧਰੋਂ ਕਾਕੋਵਾਲ ਗਏ, ਘੁੰਮੇ ਇੱਧਰੋਂ ਘੁੰਮਦੇ ਘੁਮਾਉਂਦੇ ਪੂਰਾ ਕੈਲਾਸ਼ ਨਗਰ ਉਹ ਪਰੇ ਤੱਕ, ਜਿੱਥੇ ਉਹ ਨਾ ਆਪਣਾ ਜਿੱਧਰ ਉਹ ਹੈ, ਜਦੋਂ ਆਪਾਂ ਪਿੰਡ ਜਾਂਦੇ ਹਾਂ ਰਸਤੇ ਦੇ ਵਿੱਚ, ਹਾਂ ਉਹ ਤਨੀਸ਼ ਡਾਕਟਰ ਦੇ ਕੋਲ, ਡਾਕਟਰ ਦੇ ਡਾਕਟਰ ਦੀ ਦੁਕਾਨ ਕੋਲ, ਉਹ ਤੋਂ ਵੀ ਅੱਗੇ, ਉਹ ਤੋਂ ਅੱਗੇ ਉਹ ਘੁੰਮ ਘੁੰਮ ਕੇ ਉਹ ਪਰੇ ਉਹਦੀ ਬਸਤੀ ਹੋ ਕੇ, ਹੈਂ, ਫਿਰ ਬਸਤੀਆਂ ਉਹਦੀ ਉਹ ਸਾਰਾ ਰਾਹੋਂ ਰੋਡ ਘੁਮਾ ਕੇ ਫਿਰ ਉੱਧਰ ਅਸੀਂ ਹਿਮਾਲਿਆ ਬੇਕਰੀ ਗਏ।
ਹੂੰ
ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਅੱਜ। ਹੋਰ ਕੀ, ਚੁੰਨੂ ਨੂੰ ਪੁੱਛ ਵਿਚਾਰੇ ਨੂੰ ਕਿੱਦਾਂ ਸੀ, ਹਨਾ ਚੁੰਨੂ? ਪੂਰਾ ਲੁਧਿਆਣਾ ਹੀ ਗਾਹ ਮਾਰਿਆ ਅੱਜ ਅੱਧਾ, ਸੱਚੀ।
ਦੱਸ।
ਉਹ ਵੀ ਇਹਨਾਂ ਦੇ ਪਿੱਛੇ, ਅਸਮਾਨ ਦੇ ਪਿੱਛੇ। ਵਾਸੀਆਂ ਆ ਰਹੀਆਂ, ਨੀਂਦ ਆ ਰਹੀ ਲੱਗ ਰਿਹਾ,
ਹੂੰ
ਵੇਖਣ ਵਾਲਿਆਂ ਨੂੰ ਵੀ ਨੀਂਦ ਆ ਜਾਣੀ।
ਹੂੰ। ਆਈ ਮੇਰੇ ਵਾਲ ਫੜ ਲਏ।
ਭੁੰਡਾ ਭੁੰਡਾ ਵਾਲ ਵਾਲੇ ਮੰਮਾ ਦੇ।
ਵਾਲ ਪੱਟੇਗਾ ਤੂੰ? ਮੰਮਾ ਦੇ ਵਾਲ ਪੱਟੇਗਾ?
ਜਦੋਂ ਵੀ ਰੈਸਪੀ ਵਾਲਾ ਯਾਨੀ ਕਿ ਵਲੌਗ ਬਣਾਉਣਾ ਹੁੰਦਾ ਨਾ, ਬੜੀ ਮਿਹਨਤ ਲੱਗਦੀ ਹੈ ਇਹਦੇ ਵਿੱਚ ਤਾਂ ਨਾ। ਇੱਕ ਤਾਂ ਸਮਾਨ ਇਕੱਠਾ ਕਰਨਾ, ਫਿਰ ਉਸ ਤੋਂ ਬਾਅਦ ਪੂਰਾ ਇੱਕ ਦੋ ਘੰਟੇ, ਦੋ ਵੀ ਲੱਗ ਜਾਂਦੇ ਆ ਕਈ ਵਾਰੀ, ਹੈ ਨਾ। ਤੇ ਇੱਕ ਡੇਢ ਘੰਟਾ, ਮਤਲਬ ਘੰਟਾ ਤਾਂ ਪੱਕਾ ਹੀ ਹੈ ਨਾ, ਮੰਨ ਕੇ ਚੱਲੋ ਘੰਟਾ ਡੇਢ ਤਾਂ ਪੱਕਾ ਹੀ ਹੈ। ਦੋ ਘੰਟੇ, ਫਿਰ ਤਿੰਨ ਘੰਟੇ ਵੀ ਲੱਗ ਸਕਦੇ ਆ ਜੇ ਜ਼ਿਆਦਾ ਥੋੜ੍ਹੀ ਜਿਹੀ ਰੈਸਪੀ ਥੋੜ੍ਹੀ ਜਿਹੀ ਉਹ ਹੈ, ਉਹ ਯਾਨੀ ਕਿ ਔਖੀ ਹੈ ਤਾਂ, ਮਤਲਬ ਜਿਹਦੇ 'ਚ ਜ਼ਿਆਦਾ ਟਾਈਮ ਲੱਗਦਾ, ਉਹ ਫਿਰ ਉੱਥੇ ਦੋ ਤਿੰਨ ਘੰਟੇ ਵੀ ਲੱਗ ਜਾਂਦੇ ਆ।
ਹੂੰ।
ਤੇ ਤਾਂ ਕਰਕੇ ਹੁਣ ਸਮਾਨ ਸਾਨੂੰ ਲਿਆਉਣ ਵਾਸਤੇ ਘੱਟੋ ਘੱਟ ਨਹੀਂ ਸਾਨੂੰ ਇੱਕ ਘੰਟਾ ਹੋ ਗਿਆ ਨਿਕਲਿਆਂ ਨੂੰ, ਹੈ ਨਾ ਓਏ, ਇੱਕ ਡੇਢ ਘੰਟਾ ਹੋ ਗਿਆ ਅਸੀਂ ਮੁੜ ਕੇ ਆਏ ਹਾਂ। ਨਹੀਂ ਤਾਂ ਇੰਨੇ ਨੂੰ ਤਾਂ ਪਿੰਡ ਜਾ ਕੇ ਮੁੜ ਆਈਦਾ, ਜਿੰਨੇ ਨੂੰ ਸਮਾਨ ਇਕੱਠਾ ਕਰਕੇ ਲੈ ਕੇ ਆਏ ਹੌਲੀ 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 ਪੁੱਛਦੇ ਪੁੱਛਦੇ ਦੁਕਾਨਾਂ ਤੋਂ, ਹੈ ਨਾ। ਨਹੀਂ,
ਕੁਲਚੇ ਵਾਲੇ ਤੋਂ ਵੀ ਪੁੱਛਿਆ ਸੀ।
ਇੱਕ ਡੇਢ ਘੰਟਾ ਤਾਂ ਸਾਨੂੰ ਰਾਹ 'ਚ ਲੱਗ ਹੀ ਗਿਆ। ਇੰਨੀ ਜ਼ਿਆਦਾ ਯਾਨੀ ਕਿ ਰੈਸਪੀ ਟਾਈਮ ਸਾਨੂੰ ਮਿਹਨਤ ਕਰਨੀ ਪੈਂਦੀ ਹੈ।
ਚਾਰ ਨੰਬਰ ਚਾਰ ਨੰਬਰ ਚ ਕਹਿੰਦੇ ਪਏ ਨੇ।
ਜੇ ਉੱਦਾਂ ਵਲੌਗ ਬਣਾਉਂਦੇ ਹਾਂ ਵੈਸੇ ਉਹਦੇ ਵਿੱਚ ਵੀ ਮਿਹਨਤ ਲੱਗਦੀ ਹੈ, ਠੀਕ ਹੈ, ਪਰ ਇਹ 'ਚ ਕੁਛ ਜ਼ਿਆਦਾ ਹੀ ਲੱਗਦੀ ਹੈ। ਉਹਦੇ ਇਹਦੇ ਵਿੱਚ ਵੀ ਮਿਹਨਤ ਲੱਗਦੀ ਹੈ, ਇਹਦੇ 'ਚ ਵੀ ਸਾਰਾ ਕੁਝ ਸੋਚਣਾ ਪੈਂਦਾ, ਕੀ ਦਿਖਾਈਏ ਕੀ ਨਾ ਦਿਖਾਈਏ, ਕੀ ਬੋਲੀਏ ਕੀ ਨਾ ਬੋਲੀਏ, ਬੜਾ ਸੋਚ ਸਮਝ ਕੇ ਬੋਲਣਾ ਪੈਂਦਾ, ਠੀਕ ਹੈ। ਉਸ ਤੋਂ ਬਾਅਦ ਐਡੀਟਿੰਗ 'ਤੇ ਦੋ ਘੰਟੇ ਐਡੀਟਿੰਗ 'ਤੇ ਚਾਹੀਦੇ, ਦੋ ਘੰਟੇ ਤਿੰਨ ਘੰਟੇ, ਮਤਲਬ ਈਜ਼ੀ ਨਹੀਂ ਹੈਗੀਆਂ ਇਹ ਚੀਜ਼ਾਂ। ਮਤਲਬ ਜੇ ਦੇਖਣ ਵਾਲਿਆਂ ਨੂੰ ਲੱਗਦੀਆਂ ਕਿ ਹਾਂ ਬਹੁਤ ਈਜ਼ੀ ਹੈ, ਤੇ ਇਹ ਚੀਜ਼ਾਂ ਈਜ਼ੀ ਨਹੀਂ। ਤੁਸੀਂ ਕਰਕੇ ਦੇਖਿਓ ਤੇ ਤੁਹਾਨੂੰ ਦਸ ਦਿਨਾਂ 'ਚ ਪਤਾ ਲੱਗ ਜਾਏਗਾ ਵੀ ਹਾਂ ਕੀ ਭਾਅ ਬੀਤਦੀ ਹੈ, ਠੀਕ ਹੈ ਨਾ। ਪਹਿਲੀ ਗੱਲ ਤਾਂ ਪਤਾ ਹੀ ਨਹੀਂ ਲੱਗਦਾ ਦਿਖਾਉਣਾ ਕੀ ਹੈ, ਨਹੀਂ ਸੋਚਣਾ ਪੈਂਦਾ, ਬੋਲਣਾ, ਬੋਲਣ ਤੋਂ ਪਹਿਲਾਂ ਸੋਚਣਾ ਪੈਂਦਾ ਬੋਲਣਾ ਕੀ ਹੈ।
ਸਹੀ ਗੱਲ ਆ।
ਕਈ ਵਾਰੀ ਕੁਛ ਗਲਤ ਬੋਲ ਆ ਜਾਂਦਾ, ਫਿਰ ਉਹਦਾ ਧਿਆਨ ਰੱਖਣਾ ਪੈਂਦਾ ਐਡੀਟਿੰਗ ਦੇ, ਐਡੀਟਿੰਗ 'ਚ ਬਹੁਤ ਟਾਈਮ ਲੱਗ ਜਾਂਦਾ, ਬਹੁਤ ਟਫ ਹੋ ਜਾਂਦੀਆਂ ਚੀਜ਼ਾਂ ਕਈ ਵਾਰੀ ਨਾ। ਤੇ ਮਤਲਬ ਸਾਡਾ ਪੂਰਾ ਜਦੋਂ ਛੁੱਟੀ ਹੁੰਦੀ ਪੂਰਾ ਧਿਆਨ ਬਸ ਇੱਧਰ ਹੀ ਹੁੰਦਾ ਕਿ ਹਾਂ ਕੰਟੈਂਟ ਕੀ ਬਣਾਉਣਾ, ਕੰਟੈਂਟ ਕੀ ਬਣਾਉਣਾ। ਛੁੱਟੀਆਂ ਸਾਡੀਆਂ ਇੱਦਾਂ ਹੀ ਲੰਘ ਜਾਂਦੀਆਂ। ਹਾਂ ਜੇ ਘੁੰਮਣ ਫਿਰਨ ਜਾਈਏ ਫਿਰ ਤਾਂ ਚਲੋ ਸੋਚਣਾ ਹੀ ਨਹੀਂ ਪੈਂਦਾ ਕੰਟੈਂਟ ਬਾਰੇ, ਕਿਉਂਕਿ ਕੰਟੈਂਟ ਹੀ ਕੰਟੈਂਟ ਹੁੰਦਾ ਰਸਤੇ ਦੇ ਵਿੱਚ, ਹੈ ਨਾ। ਮਤਲਬ ਕਿਤੇ ਜਾਈਏ ਤਾਂ ਆਪਾਂ ਵਾਧੂ ਹੁੰਦੀਆਂ ਚੀਜ਼ਾਂ ਦਿਖਾਉਣ ਨੂੰ, ਪਰ ਘਰੇ ਕੀ ਦਿਖਾਉਣਾ ਇਹਦੇ ਬਾਰੇ ਸੋਚਣਾ ਪੈਂਦਾ ਵੀ ਕੀ ਦਿਖਾਈਏ ਕੀ ਨਾ ਦਿਖਾਈਏ, ਹੈ ਨਾ। ਤੇ ਤਾਂ ਕਰਕੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਭਾਈ। It's really hard. Mummy daddy has come. Hey, mummy English ਚ ਵਲੌਗ ਚੱਲ ਰਿਹਾ ਆਪਣਾ।
ਹੈਂ, ਕਿਉਂ?
ਉਹ ਅੱਜ ਉਹ ਨ- ਉਹ YouTube ਨੇ ਨਵੀਂ ਚੀਜ਼ ਕੀਤੀ ਹੈ ਨਾ।
ਇੰਗਲਿਸ਼ ਚ?
ਨਹੀਂ, ਇੰਗਲਿਸ਼ ਚ ਵੀ ਪਾ ਸਕਦੇ ਆ ਤੇ ਉਹਦੇ ਚ ਵੀ।
ਅੱਛਾ।
ਠੀਕ ਠਾਕ।
ਠੀਕ ਆ। ਕਿਉਂ ਮਾਰਾ ਕੱਲਾ ਕੀ ਕਰਦਾ ਸੀ? ਕਿਉਂ ਮੇਰਾ ਤੇ ਕੱਲੀ ਕੀ ਕਰਦੀ ਪਈ?
ਨੰਨਾ
ਹੈ ਨੰਨੇ ਦੇ ਤੇ ਨੰਨਾ ਤੇ ਲੜੀ ਲੜ ਪਈ।
ਕਿੱਥੇ ਆ ਨੰਨੂ? ਲੜ ਪਈ ਹੈ ਕਿੱਥੇ?
ਲੜੀ ਤਕੜੀ।
ਹਾਂ ਕਿੱਥੇ ਆ, ਦੇਖੀ ਜਰਾ ਨੰਨੂ। ਨੈਨੋ
ਭਿੰਡੀ।
ਵੇਟ ਕਰ ਰਹੇ ਆ ਉਹਦੀ, ਪਤਾ ਨਹੀਂ ਕਦੋਂ ਆਉਂਦੀ ਹੁਣ। ਪਰ ਕੀ ਲੈ ਕੇ ਆ ਰਹੀ ਹੈ?
ਦੇਖੋ ਬਾਹਰ। ਖਿਡੌਣੇ।
ਖਿਲੌਣੇ ਲੈ ਲੈ ਖਿਲੌਣੇ।
ਉਹ ਦੇਖੋ।
Hello, welcome welcome. Oh my God, oh my God.
ਕਾਕੇ ਦਾ ਵੀ ਆਂਦਾ ਹੀ ਬਾਏ
Welcome, welcome.
ਇਹ ਫੜ ਲੈ।
ਓਏ ਜਾ ਚੁੰਨੂ, ਚੁ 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 ਚੁ। ਚਲ ਮੈਂ ਆਇਆ, ਮੈਂ ਆਇਆ, ਮੈਂ ਆਇਆ।
ਤੁਸੀਂ ਤਾਂ ਨਹੀਂ।
ਚੁੰਨੂ, ਇਹਦੇ ਕੋਲੋਂ ਫੜ ਲੈ ਤੂੰ ਸਮਾਨ, ਨੰਨੂ ਕੋਲੋਂ, ਮੇਰੇ ਪੁੱਤਰ ਕੋਲੋਂ ਫੜ ਲੈ, ਸੋਨੇ ਕੋਲੋਂ।
ਮੈਂ ਨਹੀਂ ਬੋਲਣਾ ਤੁਹਾਡੇ ਨਾਲ।
ਕਿਉਂ?
ਤੁਸੀਂ ਮੈਨੂੰ ਉਹ ਫੋਨ ਤੇ ਕਹਿ ਰਹੇ ਸੀ ਚਪੇੜਾਂ ਧਰੋ ਮੇਰੇ।
ਉਹ ਪੁੱਤ, ਉਹ ਮੈਂ ਕਦੋਂ ਕਿਹਾ ਚਪੇੜਾਂ ਧਰੋ? ਦੇਖੋ, ਆ ਮੈਨੂੰ ਮਿਲੀ ਨਹੀਂ। ਕੋਈ ਗੱਲ ਨਹੀਂ, ਫਿਰ ਪਾ ਪੈਸੇ ਪਾਪਾ ਕੋਲੋਂ ਹੀ ਲੈਣੇ ਨੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਮੇਰਾ ਸੋਹਣਾ ਜਾਨੂ, ਮੇਰੀ ਜਾਨ।
ਕੋਈ ਗੱਲ ਨਹੀਂ।
ਉਹ ਤੇਰੀ ਰਿੰਗ ਲਈ ਹੈ।
ਹੂੰ, ਕੋਈ ਗੱਲ ਨਹੀਂ।
ਕਿੱਥੋਂ ਲਈ ਹੈ?
ਸ਼ੰਮਾ ਨਹੀਂ ਨਾ ਆਂਦੀਆਂ, ਪਾਪਾ ਨਾਲ ਤੇ ਬੋਲਣਾ ਹੀ ਨਹੀਂ ਨਾ ਆਪਾਂ।
ਵਾਓ।
ਚਲੋ, ਸੂਟ ਦਾ ਵੀ ਬਾਏ ਬਾਏ ਹੋ ਗਿਆ।
ਹੈਂ? ਉਹ ਚਪੇੜਾ ਨਾਲ ਦੇਖਿਓ, ਲਿਆਓ, ਫੜਾਓ ਡੈਡੀ ਸਮਾਨ।
ਮੇਰਾ ਵੀ ਬਾਏ ਬਾਏ ਹੋਣ ਲੱਗਾ ਸੀ।
ਵੇਖਿਓ, ਕਹਿੰਦੀ ਮੈਂ ਨਹੀਂ ਬੋਲਣਾ, ਤੁਸੀਂ ਮੈਨੂੰ ਕਿਹਾ ਸੀ ਤੇਰੇ ਚਪੇੜਾਂ ਸੱਟੋ।
ਕਿਹਾ ਹੋਣਾ।
ਕਿਹਾ ਸੀ ਮੈਂ।
ਮੈਂ ਸੁਣ ਲਿਆ ਨਾ ਫਿਰ।
ਬਾਹਲੀ ਖਰਾਬ ਹੈ ਯਾਰ ਇਹ ਤੇ। ਥੱਕ ਗਏ?
ਹੋਰ।
ਦੇਖ, ਵੀਰਾ ਕਹਿੰਦਾ ਸੀ, ਹੈਂ, ਮੇਰੀ ਦੀਦੀ ਕਿੱਥੇ ਹੈ? ਦੀਦੀ ਮੇਰੀ ਆਈ ਕਿਉਂ ਨਹੀਂ? ਦੀਦੀ ਮੇਰੀ ਆਈ ਕਿਉਂ ਨਹੀਂ?
ਆ ਲੈ ਫੜ।
ਇਹ ਕਾਕੇ ਵਾਸਤੇ ਲੈ ਕੇ ਆਈ ਹੈ?
ਯੈਸ, ਤੇ ਗੁੱਡਾ ਮੇਰੇ ਲਈ।
ਵਾਓ ਮੰਮੀ, ਅੰਨੇ ਖਿਲੌਣੇ।
ਇਹ ਮੇਰਾ ਇਹ ਸੈੱਟ ਜਿਹਾ।
ਮੰਮੀ, ਅੰਨੇ ਖਿਲੌਣੇ।
ਤੇ ਹੋਰ ਵੀ ਇੱਥੇ ਹੈਗੇ, ਬਸ ਇੰਨੇ ਹੀ ਨਹੀਂ।
ਦੇਖਿਓ।
ਇਹ ਵੀ ਕਾਕੇ ਲਈ।
ਓਏ ਹੋਏ ਮੇਰਾ ਰੱਬਾ, ਇੰਨੇ ਖਿਡੌਣੇ ਐ।
ਇਹ ਵੀ ਕਾਕੇ ਲਈ।
ਉਹ ਤੇਰੀ ਓਏ, ਵੇਖਿਓ।
ਇਹ ਵੇਖ।
ਮੰਮੀ ਹੋਣੀ ਕਿੱਥੇ ਗਏ?
ਛੋਟੇ ਭੀਮ ਵਾਲਾ ਡਮਰੂ ਦੇਖਿਓ।
ਕਿੱਥੇ ਗਏ ਨੇ ਤੁਹਾਡੇ?
ਇੱਧਰ ਹੈ ਕਿਚਨ ਸੈੱਟ ਲੈ ਕੇ ਆਈ ਹੈ, ਹੈਂ, ਇੰਨੇ
ਸ਼ੋਭੀ ਸੁੱਤੀ ਪਈ ਹੈ।
ਕਿਚਨ ਸੈੱਟ।
ਸਾਰੇ ਚਮਚੇ, ਫਿਰ ਆਹ ਲੈ ਕੇ ਆਈ ਹੈ, ਹਾਂ ਲੈ ਮਿਨੀ ਫੈਨ।
ਇੱਧਰ ਡਰੈਸ।
ਵਾਓ, ਬਿਊਟੀਫੁਲ ਹੈ ਯਾਰ ਇਹ। ਇਹ ਕਾਕੇ ਦੇ, ਇਹ ਸਾਡੇ ਕਾਕੇ ਦੇ ਖਿਡੌਣੇ। ਓਏ,
ਉਹ ਤੇਰੀ ਦੀ।
ਡਰ ਗਿਆ।
ਉਹ ਆਉਂਦੇ
ਆ ਕੀ ਹੈ? ਓਏ, ਬੈਟ ਬਾਲ ਵਾਲਾ ਕਾਕਾ। ਇਹ ਕਿਹਦਾ ਹੈ?
ਹੈ ਮੇਰਾ।
ਅੱਛਾ,
ਹਾਂ।
ਟਿੱਡਾ ਜਿਹਾ।
ਹੋਰ।
ਚੂੜੀਆਂ ਵੇਖੋ, ਸ਼ਾਹ ਵੇਖੋ ਹੱਥ 'ਚ ਪਾਈ।
ਦੇਖਿਓ ਚੂੜੇ ਪਾਈ ਫਿਰਦੀ, ਚੂੜੀਆਂ ਕਿੱਦਾਂ। ਦਿਖਾਈ ਰਿੰਗ, ਦਿਖਾਈ ਰਿੰਗ, ਦਿਖਾਈ ਕਾਕੇ। ਓ ਮਾਈ ਗੋਡ, ਮਾਈ ਬਿਊਟੀਫੁਲ ਕਾਕਾ।
ਕਲੇ ਲਿੱਤੀ ਸੀ ਪਰ ਮੈਂ ਸਾਰੀ ਉੱਥੇ ਹੀ ਖਤਮ ਕਰਤੀ।
ਅੱਛਾ,
ਬਣਾ ਬਣਾ ਕੇ
ਪਾਣੀ ਲੈ ਕੇ ਪੀਣਾ ਨੀ?
ਨਹੀਂ, ਪਾਣੀ ਮੈਂ ਡੈਡੀ ਨੂੰ ਕਹਾਂ, ਮੈਂ ਤਾਂ ਪੀਤਾ।
ਦੱਸ ਕਮਾਲ ਹੋ ਗਈ ਯਾਰ ਨੰਨੂ।
ਖੋਲਾਂ ਇਹਨੂੰ?
ਰਹਿਣ ਦੇ ਏਦਾਂ ਪੈਕਿੰਗ।
ਰਹਿਣ ਦੇ ਹਲੇ ਬੇਟਾ, ਪੈਕਿੰਗ 'ਚ ਹੀ ਰਹਿਣ ਦੇ, ਕੁਛ ਬਾਅਦ ਚ ਖੋਲ ਲਈ ਨਾ।
ਇਹਦੇ ਨਾਲ ਦੇ ਅੱਗੇ ਵੀ ਇਹਨੂੰ ਲਿਆ ਕੇ ਨਹੀਂ ਦਿੱਤੇ ਕਿੰਨੇ ਚਮਚਿਆਂ ਵਾਲੇ?
ਹਾਂ,
ਹੂੰ।
ਇਹ ਕੋਈ ਰੱਖੇ ਨੇ?
ਇਹ ਦੁੱਧੂ ਦੀ ਬੋਤਲ।
ਮੰਨੀ ਦਫ਼ਤਰ ਗਏ।
ਕਾਕਾ ਖੇਲੇਗਾ ਇਹਦੇ ਨਾਲ।
ਹਮ।
ਹਾਂ, ਹਾਂਜੀ।
ਆ ਉਹ
ਪਾਣੀ ਇਹਨੇ ਪੀਤਾ, ਠੰਡਾ ਹੈ।
ਗੰਜੇ ਦੀ ਟੋਪੀ ਲਾਤੀ ਓਏ।
ਉਹ ਤੇ ਕਹਿੰਦਾ
ਦੱਸ, ਵੇਖ ਲੈ ਵਿਚਾਰੇ ਨੂੰ ਤਾਂ।
ਲੈ ਇਹ ਖੋਲੋ, ਖੋਲ ਦੇ ਨੰਨੇ
ਨਾ ਖੋਲ।
ਕੀ ਖੋਲਣਾ ਹੈ?
ਕਾਕੇ ਦੇ ਖਿਡੌਣੇ।
ਨਾ ਖੋਲੋ ਐ, ਰਹਿਣ ਦੋ ਬੰਦ ਹੀ।
ਨਾ, ਰਹਿਣ ਦੇ ਸਾਰਾ।
ਅੱਛਾ ਹਾਂ ਨੰਨੂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਤੇ ਕੀ ਕੀਤਾ ਫਿਰ?
ਮੈਂ ਕਿਉਂ ਦੱਸਾਂ?
ਦੱਸ
ਮੈਂ ਨਹੀਂ ਦੱਸਣਾ।
ਦੱਸ ਨਾ ਕੀ ਕੀਤਾ ਉੱਥੇ?
ਕਿਉਂਕਿ ਦਾਦੀ ਮਾਰ
ਸਾਰੇ ਪੁੱਛਦੇ ਸੀ, ਕਹਿੰਦੇ ਨੰਨੂ ਕਿੱਥੇ ਹੈ, ਨੰਨੂ ਕਿੱਥੇ ਹੈ। ਉਹਦੇ ਕਿੱਦਾਂ ਰੋ ਰਿਹਾ ਉਹਦੇ।
ਕਹਿ ਮੈਂ ਉੱਥੇ ਘੁੰਮਣ ਗਈ ਸੀ ਦਾਦੀ।
ਤੁਹਾਨੂੰ ਬੋਲਣਾ ਜ਼ਰੂਰੀ ਹੈ।
ਯਾਰ ਕੈਮਰਾ ਮੈਂ ਇੱਧਰ ਕਰਦਾ, ਮੰਮੀ
ਛਾਲੇ ਪਏ।
ਕੀ?
ਨੰਗਾ ਦਿਖਾ ਦਿੰਦੇ।
ਨਹੀਂ ਨੰਗਾ ਬੇਟਾ।
ਅੱਛਾ ਹਾਂ ਦੱਸ ਹੁਣ, ਮੰਮੀ ਲੜੀ ਹੋਈ ਹੈ ਤੁਹਾਡੇ ਨਾਲ?
ਸ਼ੀਸ਼ੀ ਦੇ ਦੇ।
ਬੰਦ ਕਰ ਇੱਕ ਮਿੰਟ।
ਹਾਂ, ਲੜ ਲੜੀ ਪਵੇ, ਹੁਣ ਨਹੀਂ ਮੈਂ ਕਿਧਰੇ ਲੈ ਕੇ ਜਾਣਾ।
ਉਹ ਕਿਉਂ
ਨਾ।
ਹੈ, ਕਿਉਂ ਲੜੀ ਦਾਦੀ ਨਾਲ, ਕਿਉਂ ਲੜੀ?
ਵੇਖ ਲੈ ਹੁਣ ਫੇਰ। ਇਹ ਗਿੱਲਾ ਸੀ ਬੋਤਲ।
ਓਏ ਦਾਦੀ ਨਾਲ ਕਿਉਂ ਲੜੀ ਨੰਨੂ?
ਹੈਂ?
ਮੈਂ ਨਹੀਂ ਬੋਲਣਾ।
ਤੁਹਾਨੂੰ ਕਹੀ ਤੇ ਜਾਨੀ, ਤੁਹਾਡੇ ਅੱਗੇ ਅੱਗੇ ਪਾਇਆ ਸਾਰਾ ਕੁਝ ਕਾਲੇ ਨੇ।
ਕਿਉਂ, ਕੀ ਗੱਲ, ਕੀ ਚੱਕਰ ਪੈ ਗਿਆ ਹੈ?
ਇਹ
ਹੈਂ ਮੈਂ ਕੀ ਚੱਕਰ ਪੈ ਗਿਆ ਇਹਦੇ ਨਾਲ?
ਹਾਂ, ਚੱਕਰ ਇਹ ਬਈ ਕੋਈ ਗੱਲ ਵੀ ਜਿਵੇਂ ਹੁਣ ਇਹ ਹੁਣ ਬੱਚੇ ਦੇ ਖਿਡੌਣੇ ਨੇ, ਹਨਾ?
ਹਾਂ
ਉਹ ਉਹ ਮੈਂ ਇਹਨੂੰ ਵਜਾਣ ਲੱਗ ਪਈ ਆ ਆਵਾਜ਼ਾਂ ਬੱਚੇ ਹਾਕਮ ਦੇ।
ਹਾਂ,
ਐਨੇ ਫੜ ਕੇ ਇਹ ਕਹਿੰਦੀ ਮੈਨੂੰ ਦੇ ਦੇ ਪਹਿਲਾਂ, ਮੈਂ ਵਜਾ ਲਾਂ।
ਅੱਛਾ
ਇਹ ਹਾਕਮ ਵਾਸਤੇ।
ਫੇਰ
ਉੱਥੋਂ ਹੀ ਮੇਰੇ ਨਾਲ ਲੜ ਪਈ।
ਅਰੇ ਸਿਰ ਪਿੱਛੇ ਹੱਥ ਰੱਖਿਓ, ਲਮਕਿਆ ਹੋਇਆ ਸਿਰ।
ਰੱਖਣੀ। ਨਹੀਂ ਨਹੀਂ, ਕੋਈ ਨਹੀਂ। ਹਾਕਮ ਕਿਹੜਾ ਚੰਗਾ ਵਾ? ਹਾਕਮ ਹੱਸਦਾ ਉਸਦਾ ਵੀ ਕੋਈ ਨਹੀਂ ਪਿਆ ਹੁਣ।
ਰੋਣਾ ਹੀ।
ਸਹੀ ਗੱਲ ਹੈ, ਕੱਲ ਦਾ ਹੱਸ ਨਹੀਂ ਰਿਹਾ ਯਾਰ ਇਹ ਚੱਜ ਨਾਲ। ਤੇ ਨੰਨੂ ਦੀ ਤੇ ਦਾਦੀ ਦੀ ਲੜਾਈ ਹੁਣ ਹੋ ਚੁੱਕੀ ਏ ਬਹੁਤ ਜ਼ਬਰਦਸਤ ਵਾਲੀ, ਤੁਹਾਨੂੰ ਕੀ ਦੱਸੀਏ। ਤੇ ਇਹ ਵੀ ਇਹ ਮੰਨਦੀ ਨਹੀਂ ਹੈਗੀ ਗੱਲ ਨਾ, ਕਹਿਣਾ ਨਹੀਂ ਮੰਨਦੀ ਕਿਸੇ ਦਾ ਵੀ, ਤੇ ਤਾਂ ਹੀ ਕਰਕੇ ਫਿਰ ਇਹਨੂੰ ਡਾਂਟ ਪੈਂਦੀ ਹੈ। ਓ ਹੈਲੋ, ਭੱਜ ਗਈ ਹੁਣ ਬਾਹਰ ਭੱਜ ਗਈ।
ਇਹਨਾਂ ਨੂੰ
ਤੇ ਬਾਕੀ ਇੱਧਰ ਸਾਡੀ ਤਿਆਰੀ ਹੋ ਰਹੀ ਹੈ ਰੈਸਪੀ ਦੀ। ਮਨਪ੍ਰੀਤ ਆ, ਮੈਂ ਲਾਈਟ ਔਨ ਕਰਾਂ। ਤੇ ਮਨਪ੍ਰੀਤ ਆਹ ਪਿਆਜ਼, ਟਮਾਟਰ, ਆਲੂ, ਪਿਆਜ਼ ਆ ਰਹੇ ਕੱਟ ਰਹੀ ਹੈ
ਛੇ।
ਚਾਚੀ ਨੂੰ ਨੀ
ਤੇ ਤਿਆਰੀ ਹੋ ਰਹੀ ਹੈ ਸਾਡੀ ਰੈਸਪੀ ਦੀ।
ਉਹ ਚਾਚੀ।
ਹਾਂਜੀ, ਬੜੇ ਦਿਨਾਂ ਬਾਅਦ ਅੱਜ ਕਾਕੇ ਦੇ ਹੋਣ ਤੋਂ ਪਹਿਲਾਂ ਕਿਤੇ ਆਪਾਂ ਰੈਸਪੀ ਬਣਾਈ ਸੀਗੀ, ਹੈ ਨਾ, ਬਹੁਤ ਟਾਈਮ ਪਹਿਲਾਂ
ਕੀ ਬਣਾਇਆ ਸੀ ਲਾਸਟ ਟਾਈਮ? ਪਾਓ ਭਾਜੀ ਬਣਾਈ।
ਪਾਓ ਭਾਜੀ ਬਣਾਈ ਸੀਗੀ ਆਈ
ਪਾਓ ਭਾਜੀ ਨਹੀਂ, ਬੜਾ ਪਾਓ ਬਣਾਇਆ ਸੀ।
ਵੜਾ ਪਾਓ, ਹਾਂ ਚੱਲ ਜੋ ਵੀ ਬਣਾਇਆ ਸੀ। ਹਾਂ, ਬਹੁਤ ਟਾਈਮ, ਦੋ ਤਿੰਨ ਮਹੀਨੇ ਹੋ ਗਏ ਰੈਸਪੀ ਬਣਾਈ ਨਹੀਂ ਹੈਗੀ, ਤੇ ਹੁਣ ਦੋ ਤਿੰਨ ਮਹੀਨਿਆਂ ਮਹੀਨਿਆਂ ਬਾਅਦ ਹੁਣ ਜਾ ਕੇ ਰੈਸਪੀ ਬਣਨ ਲੱਗੀ ਹੈ ਸਾਡੇ ਘਰ। ਤੇ ਉਹ ਤੁਹਾਨੂੰ ਰੈਸਪੀ ਦਾ ਵਲੌਗ ਜਿਹੜਾ ਉਹ ਅਲੱਗ ਤੋਂ ਦੇਖਣ ਨੂੰ ਮਿਲੇਗਾ, ਠੀਕ ਹੈ, ਠੀਕ ਹੈ ਨਾ। ਉਹ ਸਪੈਸ਼ਲ ਆਪਾਂ ਵਲੌਗ ਬਣਾਵਾਂਗੇ ਤਾਂ ਕਿ ਤੁਹਾਨੂੰ ਸਾਰਾ ਪਤਾ ਚੱਲ ਸਕੇ, ਹੈ ਨਾ, ਕੀ ਕੀ ਕਿੱਦਾਂ ਕਿੱਦਾਂ ਬਣਾਈਦਾ। ਪਰ ਪਤਾ ਤਾਂ ਹੈ ਹੀ ਹੈ ਆਲਮੋਸਟ ਸਾਰਿਆਂ ਨੂੰ, ਪਰ ਫਿਰ ਵੀ ਆਪਾਂ ਜਾਣਕਾਰੀ ਵਾਲਾ ਵਲੌਗ ਬਣਾ ਦਾਂਗੇ, ਹੈ ਨਾ ਬਈ। ਠੀਕ ਹੈ ਜੀ। ਤੇ ਹੁਣ ਅਸੀਂ ਰੈਸਪੀ ਬਣਾ ਰਹੇ ਸੀਗੇ ਉਧਰ, ਤੇ ਉਹਦੇ 'ਚ ਕੀ ਹੋ ਗਿਆ ਵੀ ਰੈਸਪੀ ਬਣਾਉਂਦੇ ਬਣਾਉਂਦੇ ਵਿੱਚ ਬ੍ਰੇਕ ਆ ਗਈ ਹੈ, ਮਸ਼ਹੂਰੀ ਆ ਗਈ ਕਾਕੇ ਦੀ। ਕਾਕੇ ਨੇ ਰੋਣਾ ਸ਼ੁਰੂ ਕਰਤਾ, ਦੁੱਧ ਮੰਗਣ ਲੱਗ ਗਿਆ। ਹੁਣ ਫਟਾਫਟ ਮਨਪ੍ਰੀਤ ਦੁੱਧ ਗਰਮ ਕਰ ਰਹੀ ਹੈ, ਤੇ ਤਾਂ ਕਰਕੇ ਆ ਦੇਖੋ, ਆ ਦੇਖੋ ਗੋਦੀ ਚੋਂ ਨਿਕਲਦਾ, ਦੇਖਿਓ, ਛੱਡੇ ਛੱਡੇ ਦੇਖਿਓ, ਦੇਖੋ ਗੋਦੀ ਚੋਂ ਕਿੱਦਾਂ ਛਾਲਾਂ ਮਾਰਦਾ, ਲੱਤਾਂ ਮਾਰਦਾ ਪਿੱਛੇ ਨੂੰ।
ਦੇਖੀ। ਹਾਂ, ਲੱਤਾਂ ਆਵੇ ਲੱਤਾਂ ਇਹ ਆ ਆ ਵੇਖੀ ਵੇਖ।
ਏ ਏ ਨਹੀਂ, ਹੁਣ ਸ਼ਾਂਤ ਹੋ ਗਿਆ।
ਫਿਰਦਾ ਪਿਆ ਨਾ ਜੇ।
ਮੇਰੀ ਆਵਾਜ਼ ਸੁਣ ਕੇ ਨਾ ਸ਼ਾਂਤ ਹੋ ਗਿਆ, ਲਾਈਟ ਪੈ ਰਹੀ ਨਾ, ਸ਼ਾਂਤ ਹੋ ਗਿਆ।
ਉਹ ਮਾਰੋ ਉਹਦੇ ਐ ਐ ਐ ਲੱਤਾਂ ਕਾ ਲਾ ਅੜਾ ਕੇ ਨਾ ਤੇ ਪਿੱਛੇ ਨੂੰ ਹੁੰਦਾ ਵਾ।
ਆਹੋ ਆਹੋ, ਟਿੱਡਾ ਹੀ ਹੈ, ਬੜਾ ਤੇਜ਼ ਹੈ ਇਹ।
ਆਖੂ ਕੀ ਹੋਇਆ ਜੀ? ਉਹ ਕਿੱਦਾਂ ਸੀ ਤੂੰ ਕਿਹਦਾ ਫੋਨ?
ਕਾਕੇ ਦੀਦੀ ਨੂੰ ਚੁੱਪ, ਉਹ ਦੀਦੀ, ਉਹ ਦੀਦੀ ਕਾਕੇ ਨੂੰ ਚੁੱਪ ਕਰਾ ਲੈ। ਦੀਦੀ ਤਾਂ ਪੁੰਮੇ ਕਰਨ ਲੱਗ ਜਾਂਦੀ ਬਾਅਦ ਚ।
ਉਹ
ਉਹ ਦੇਖੀ ਕਿੱਦਾਂ ਛਾਲ ਮਾਰਦਾ ਪਿੱਛੇ ਨੂੰ, ਪੁੱਤ ਇਹਨੇ ਡਿੱਗ ਜਾਣਾ ਹੈ।
ਐਵੇਂ ਐਵੇਂ ਕਰਦੇ।
ਆਹੋ ਪੁੱਤ ਰੱਖ ਦੇ ਫੋਨ। ਅੱਛਾ ਯਾਰ, ਤੂੰ ਸ਼ਰਮ ਕਰ ਲੈ ਯਾਰ।
ਆ ਜਾਓ ਉੱਥੇ। ਨਹੀਂ, ਮੈਂ ਨਹੀਂ ਕਰਦਾ।
ਨਹੀਂ ਉਹ ਫੋਨ ਨਹੀਂ ਦੇਖੀਦਾ ਜ਼ਿਆਦਾ। ਨੋ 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 ਬੇਟਾ, ਅੱਛਾ ਬੱਚਾ ਨਾ,
ਹਾਂਜੀ ਬੱਚੇ।
ਅੱਛਾ ਬੱਚਾ ਨਾ, ਫੋਨ ਨਹੀਂ ਨਾ ਦੇਖਦੇ ਅੱਛੇ ਬੱਚੇ।
ਅੱਛਾ ਪਹਿਲਾਂ।
ਪਹਿਲਾਂ ਬੋਲੋ, ਪਹਿਲਾਂ ਹਾਂਜੀ ਪਾਪਾ ਬੋਲੋ।
ਹਾਂਜੀ।
क्या ਹਾਂਜੀ ਪਾਪਾ, क्या ਪਾਪਾ ਅੱਛੇ ਬੱਚੇ ਫੋਨ ਨਹੀਂ ਦੇਖਦੇ, ਮੈਂ ਵੀ ਇਸ ਤੋਂ ਬਾਅਦ ਫੋਨ ਨਹੀਂ ਦੇਖੂੰਗੀ।
ਹਾਂਜੀ ਪਾਪਾ।
ਬੋਲੋ ਬੋਲ ਬੋਲ।
ਨਹੀਂ, ਮੈਂ ਨਹੀਂ ਬੋਲੇਗੀ। ਮੈਂ ਨਹੀਂ ਬੋਲ।
ਬੋਲ ਨਾ ਯਾਰ, ਕੀ ਹੈ ਏ ਯਾਰ?
ਨਹੀਂ ਭਾਈ।
ਏ।
ਤਾਂ ਸਾਡੇ ਬੱਚੇ ਨਿਕੰਮੇ ਆ, ਲੋਕਾਂ ਦੇ ਬੱਚੇ ਇੰਨੇ ਜ਼ਿਆਦਾ ਸਮਝਦਾਰ ਆ। ਲੋਕੀ ਨਾ ਇੰਨਾ ਕੁਝ ਸਿਖਾ ਕੇ ਵੀਡੀਓ ਬਣਵਾਉਂਦੇ ਆ, ਹੈਂ। ਸਾਡੇ ਤਾਂ ਨੈਚੁਰਲ ਕੰਮ ਹੀ ਚੱਲਦਾ। ਅਸੀਂ ਇਹਨੂੰ ਕਹੀਏ ਨਾ ਸਮਾਂ ਕਿ ਉਲਟਾ, ਉਹਨੇ ਨਹੀਂ ਕਰਨੀ ਉਹ ਚੀਜ਼ ਜਿਹੜੀ ਇਹਨੂੰ ਕਹਿਣੀ ਹੈ। ਇਹ ਆਪਣੇ ਤਰੀਕੇ ਨਾਲ ਚੱਲਦੀ ਹੈ, ਤਾਂ ਕਰਕੇ ਸਾਡਾ ਵਲੌਗ ਨੈਚੁਰਲੀ ਕੰਮ ਚੱਲਦਾ। ਕਾਕਾ ਸ਼ਾਂਤ ਹੋ ਗਿਆ ਇੱਕੋਦਮ, ਹੁਣ ਨੀਂਦ ਆ ਗਈ ਹੈ।
ਪੈਰਾਂ ਦੇ ਖਾਜ ਕਰੋ, ਪੈਰਾਂ ਦੇ।
ਆ ਦੇਖ ਲਓ, ਇੱਧਰ ਦੇਖਿਓ ਹਾਲ ਇਹਦਾ। ਓਏ, ਇੱਧਰ ਦਿਖਾਈ, ਮੂੰਹ ਦਿਖਾਈ ਜਰਾ, ਮੂੰਹ ਦਿਖਾਈ ਜਰਾ, ਇੱਕ ਮਿੰਟ, ਮੂੰਹ ਦਿਖਾਈ।
ਲਿਫਾਫਾ ਇੱਧਰ ਦਾ ਹੀ ਆਪਣਾ।
ਅੱਜ ਸੂਟ ਦਾ ਕਲਰ ਬੜਾ ਸੋਹਣਾ ਹੈ।
ਵੇਖਿਆ ਮਨਪ੍ਰੀਤ ਮੇਕਅਪ?
ਨਾ ਕਿ ਜਾਂਦਾ।
ਹਾਂਜੀ।
ਮਨਪ੍ਰੀਤ ਮੇਕਅਪ
ਹੁਣ ਤੇ ਨਾ ਸੁਣਾਉਂਦੀ ਹੈਗੇ।
ਹੁਣ ਨੀ ਸਮਾਏ ਇੱਕ ਸੂਟ ਦੋ ਲਿਆ ਕੇ ਦਿੱਤੇ ਨੇ ਨਾ ਮੰਮੀ ਨੇ, ਇੱਕ ਰੱਖੜੀ ਦੇ ਗੁੱਗੇ ਦਾ, ਦੋਨਾਂ ਦਾ ਹਜੇ ਨਹੀਂ ਸੀਨਾ ਹੈਗਾ।
ਇਹ ਤੇਰੇ ਮੰਮੀ ਦਾ।
ਹਾਂਜੀ।
ਸ਼ਰਟ।
ਇੱਧਰ ਦਿਖਾਈ, ਬੁੱਥੀ ਦਿਖਾਈ, ਇੱਧਰ ਮੂੰਹ ਦਿਖਾਈ ਆ। ਇੱਧਰ ਦੇਖਿਓ, ਇੱਧਰ ਦੇਖਿਓ, ਇੱਧਰ ਦੇਖਿਓ, ਇੱਧਰ ਦੇਖਿਓ, ਪਚੇੜਾਂ ਵਾਲੇ ਕੰਮ ਕਰਦਾ ਹੈ।
ਕਾਲੀ ਸ਼ਰਟ।
ਹਾਂਜੀ, ਤੇ ਹੁਣ ਅਸੀਂ ਬੈਠੇ ਸੀਗੇ, ਸ਼ਾਮ ਦਾ ਟਾਈਮ ਹੈ, ਰਾਤ ਦਾ ਟਾਈਮ ਹੈ ਸੌਰੀ, ਤੇ ਹੁਣ ਗੱਲਾਂ ਬਾਤਾਂ ਚੱਲ ਰਹੀਆਂ ਸੀ ਪੁਰਾਣੀਆਂ ਤੇ ਮੰਮੀ ਉਹ ਗੱਲਾਂ ਬਾਤਾਂ ਸੁਣਾ ਰਹੇ ਸੀ, ਹੈ ਨਾ। ਤੇ ਨਾਲੇ ਅੱਜ ਗੁੱਗਾ ਵੀ ਹੈ, ਸਾਰਿਆਂ ਨੂੰ ਪਤਾ ਹੋਣਾ ਗੁੱਗੇ ਜ਼ਾਹਰ ਪੀਰ ਦਾ, ਤੇ ਉਹ ਅਸੀਂ ਨਹੀਂ ਮੰਨਦੇ ਹੈਗੇ, ਸਾਡੇ ਵੱਡ ਵਡੇਰਿਆਂ ਨੇ ਮਤਲਬ ਮਨਾ ਕੀਤਾ ਹੋਇਆ ਮੰਨਣ ਤੋਂ।
ਨਹੀਂ।
ਤੇ ਉਹਦੇ ਚੱਕਰ ਦੇ ਵਿੱਚ ਅੱਜ ਜਾਣੀ ਕਿ ਅਸੀਂ ਜੇ ਨਹੀਂ ਮੰਨਦੇ ਤਾਂ ਉਹਦੇ ਚੱਕਰ 'ਚ ਅਸੀਂ ਮਿੱਠਾ ਵੀ ਨਹੀਂ ਖਾਣਾ। ਤੇ ਬਾਕੀ ਮੰਮੀ ਦੱਸ ਰਹੇ ਨੇ, ਤੁਹਾਨੂੰ ਦੱਸਦੇ ਨੇ ਕੀ ਗੱਲਬਾਤ ਸੀਗੀ, ਹੈ ਨਾ।
ਨਹੀਂ ਹੁੰਦਾ ਸੀ ਵੀ ਆਪਣੇ ਜਿਵੇਂ ਪਹਿਲਾਂ ਤੇ ਆਪਣੇ ਵੀ ਬੀਜੀ ਹੁੰਦੇ ਸੀ ਵੀ ਆਪਣੇ ਵੀ ਚੁੱਲ੍ਹੇ 'ਚ ਅੱਗ ਵੀ ਨਹੀਂ ਸੀ ਬਾਲਦੇ ਹੈਗੇ, ਵੀ ਰਾਤੀ ਜੀ ਰੋਟੀ ਰੂਟੀ ਬਣਾ ਲੈਂਦੇ ਹੁੰਦੇ ਸੀ ਤੇ ਫਿਰ ਉਹੀ ਸਵੇਰੇ ਖਾ ਲੈਣੀ ਆ ਤੇ ਚੁੱਲ੍ਹੇ ਹੈਂ।
ਮਾਈਕ ਮਾਈਕ ਅੱਗੇ ਕਰ। ਹਾਂ ਹਾਂ, ਇਹ ਉੱਪਰ ਕਰ ਲਓ ਮਾਈਕ।
ਹੈਂ ਤੇ ਉਹ ਨਾ ਫਿਰ ਵੀ ਕਹਿੰਦੇ ਵੀ ਦੂਸਰੇ ਦਿਨ ਸਵੇਰੇ ਚੁੱਲ੍ਹੇ ਤੇ ਮਿੱਟੀ ਮੁੱਟੀ ਫੇਰ ਕੇ ਫੇਰ ਜਾ ਕੇ ਦੂਸਰੇ ਦਿਨ ਰੋਟੀ ਪਕਾਣੀ। ਤੇ ਆਪਾਂ ਵੀ ਜਿਵੇਂ ਮਿੱਠਾ ਮੁੱਠਾ ਕੁਛ ਵੀ ਨਹੀਂ ਖਾਣਾ ਹੈ ਨਾ ਗੁੱਗੇ ਵਾਲੇ ਦਿਨ।
ਅੱਛਾ, ਹੂੰ ਹੂੰ ਹੂੰ, ਅੱਛਾ,
ਤੇ ਉਹ ਨਾ ਵੀ ਇਹ ਕਹਿੰਦੇ ਸੱਚ ਵੀ ਨਹੀਂ, ਜਿਵੇਂ ਸੱਚ ਗੱਲ ਹੁੰਦੀ ਏ ਵੀ ਕੋਈ ਕਹਿੰਦਾ ਵੀ ਐਵੇਂ ਪਖੰਡ ਪਖੰਡ, ਲੇਕਿਨ ਆਪਣੇ ਨਾਲ ਬੀਤੀ।
ਬੀਤੀ, ਸਹੀ ਗੱਲ ਹੈ।
ਹੈਨਾ।
ਅਸੀਂ ਜਦੋਂ ਮਿੱਠਾ ਖਾ ਲੈਂਦੇ ਸੀਗੇ।
ਨਹੀਂ, ਸੇਵੀਆਂ ਆਪਾਂ ਜਦੋਂ ਪਹਿਲੀ ਵਾਰੀ ਮੈਂ ਖਾ ਲਈਆਂ, ਮੇਰਾ ਵਿਆਹ ਹੋਇਆ ਮੈਨੂੰ ਪਤਾ ਕੋਈ ਨਾ, ਸੰਨੀ ਨੇ ਵੀ ਖਾ ਲਿਆ ਤੇ ਸਾਨੂੰ ਰਾਤੀ ਸੱਪ ਦਿਸਣ ਸੁਪਨੇ ਵਿੱਚ।
ਹਾਂ, ਮੈਂ ਵੀ ਮਿੱਠਾ ਖਾ ਲਿਆ ਇੱਕ ਵਾਰੀ। ਹਾਂ, ਸੁਪਨੇ ਸਾਰੀ ਰਾਤ ਤੰਗ ਹੋਏ ਸੱਪਾਂ ਤੋਂ।
ਹੋਰ।
ਸਹੀ ਗੱਲ ਹੈ।
ਹਾਂ, ਤੇ ਇਹ ਕਹਿੰਦੀਆਂ ਪਈਆਂ ਵੀ ਕੱਚ ਕੁੱਚ ਦੀਆਂ ਚੂੜੀਆਂ, ਪਹਿਲਾਂ ਆਪਣੇ ਚ ਕੱਚ ਦੀਆਂ ਚੂੜੀਆਂ ਵੀ ਨਹੀਂ ਸੀ ਪਾਣ ਦਿੰਦੇ। ਤੇ ਫੇਰ ਉਹ ਇੱਕ ਵਾਰ ਲਾਲੇ ਨੂੰ ਅਸੀਂ ਆਖਿਆ ਵੀ ਚੱਲ ਮਹਿੰਦੀ ਵੀ, ਲਾਲੇ ਨੇ ਕਿਹਾ ਗਰਮੀ ਬੜੀ ਹੈ ਵੀ ਮੈਂ ਪੈਰਾਂ ਨੂੰ ਮਹਿੰਦੀ ਲਾਣੀ, ਤੇ ਉਹਨੇ ਕਹਿਣਾ ਚੱਲ ਲਾ ਲਓ, ਹਨਾ। ਤੇ ਐਵੇਂ ਚੱਲ ਪੁੱਛ ਲੈਂਦੇ ਸੀ ਤੇ ਵੱਡਿਆਂ ਕੋਲੋਂ। ਤੇ ਫੇਰ ਉਹ ਨਹੀਂ ਤੇ ਪਹਿਲਾਂ ਆਪਣੇ ਚ ਬਿਲਕੁਲ ਕੋਈ ਰਿਵਾਜ ਨਹੀਂ ਸੀ, ਨਾ ਕੱਚ ਦੀਆਂ ਚੂੜੀਆਂ ਪਾਉਂਦੇ ਸੀ, ਨਾ ਮਹਿੰਦੀ ਲਾਉਂਦੇ ਹੁੰਦੇ ਸੀ।
ਹੂੰ, ਹਾਂ ਹਾਂ,
ਉਹ ਫਿਰ ਲਾਲੇ ਨੂੰ ਅਸੀਂ ਪੁੱਛਦੇ ਸੀ ਤੇ ਉਹ ਫਿਰ ਕਹਿ ਦਿੰਦਾ ਸੀ ਚੱਲ ਕਰ ਲਓ। ਤੇ ਫਿਰ ਅਸੀਂ ਪਾਉਣ ਲੱਗ ਪਏ ਚੂੜੀਆਂ।
ਹੂੰ।
ਇੱਕ ਵਾਰ ਲਾਲੇ ਨੇ, ਅਸੀਂ ਕਿਹਾ ਚੂੜੀਆਂ ਵਾਲੇ ਆਈ ਚੜਾ ਦੋ, ਫਿਰ ਸਾਨੂੰ ਲਾ।
ਲਾਲਾ ਯਾਨੀ ਕਿ ਸਾਡਾ ਪੜਦਾਦਾ, ਮੰਮੀ ਹੁਣਾਂ ਦਾ ਦਾਦਾ ਸਹੁਰਾ।
ਹਾਂ, ਮੇਰਾ ਦਾਦਾ ਸਹੁਰਾ ਆਪਣਾ ਹਾਕਮ ਸਿੰਘ।
ਹਾਂ, ਜਿਹਦੇ ਨਾਮ ਤੇ ਇਹਦਾ ਨਾਮ ਮੰਮੀ ਨੇ ਰੱਖਿਆ ਹੋਇਆ ਹਾਕਮ ਸਿੰਘ।
ਲਾਲੇ ਸਾਡਾ ਨਾਂ ਹਾਕਮ ਸਿੰਘ, ਤੇ ਅਸੀਂ ਇਹ ਇਹ ਆ ਗਿਆ ਹਾਕਮ ਸਿੰਘ।
ਇਹਦਾ ਨਾਂ ਅਸੀਂ ਰੱਖਿਆ ਹਾਕਮ ਸਿੰਘ।
ਵੈਸੇ ਅਧਿਰਾਜ ਸਿੰਘ ਹੈ ਪਰ ਪਰ ਮੰਮੀ ਨੇ ਛੋਟਾ ਨਾਂ ਰੱਖਿਆ ਹਾਕਮ ਸਿੰਘ।
ਅਧੀਰਾਜ ਸਿੰਘ। ਹੂੰ, ਵੀ ਹੁਣ ਸਾਰੇ ਹਾਕਮ ਹਾਕਮ ਹੀ ਕਹਿੰਦੇ ਨੇ ਨਾ।
ਆ ਨਾਮ ਪੱਕ ਗਿਆ ਇਹਦਾ ਹਾਕਮ।
ਹਾਂ, ਤੇ ਏਦਾਂ ਦੇ ਕਈ ਰਿਵਾਜ ਸੀ ਸੰਨੀ ਪਹਿਲਾਂ ਦੇ, ਹੁਣ ਉਹ ਰਿਵਾਜ ਕੋਈ ਨਹੀਂ ਰਹੇ ਹੈਗੇ।
ਨਹੀਂ, ਹੁਣ ਤਾਂ ਖਤਮ ਹੋ ਗਿਆ ਸਾਰਾ ਕੁਝ।
ਹੂੰ।
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਖਤਮ ਹੋ ਗਈਆਂ, ਸਾਂਭੀਆਂ ਨਹੀਂ।
ਹਾਂ, ਹੁਣ ਤੇ ਆਪਾਂ ਕੁਛ ਵੀ ਕੁਛ ਮਿੱਠਾ ਕੋਈ ਵੀ ਕੋਈ ਕੋਈ ਪਰਹੇਜ਼ ਕਰਦਾ ਕੋਈ ਨਹੀਂ, ਲੇਕਿਨ ਆਪਣਾ ਕਰਦੇ ਨੇ ਪਰਹੇਜ਼ ਤੇ ਵੈਸੇ ਸਾਰੇ ਹੀ।
ਨਹੀਂ, ਆਪਣੇ ਤਾਂ ਕਰਦੇ ਆ ਸਾਰੇ।
ਹਾਂ, ਵੀ ਅੱਜ ਦੇ ਦਿਨ ਕੋਈ ਮਿੱਠਾ ਨਹੀਂ ਖਾਣਾ ਹੈ ਨਾ, ਬਣਾਉਣਾ ਕਰਨਾ। ਆਪਣੇ ਕਿਉਂਕਿ ਤੇਰੀ ਮਾਸੀ ਕਿਆਂ ਦੇ ਵਿੱਚ ਨਾ ਅੱਜ ਗੁੱਗੇ ਵਾਲੇ ਦਿਨ ਕੋਈ ਉਹਨਾਂ ਨੇ ਕੋਈ ਚੀਜ਼ ਤਲਣੀ ਵੀ ਨਹੀਂ ਹੈ।
ਹੂੰ। ਹਾਂ।
ਜਿਵੇਂ ਕੋਈ ਉਹਨਾਂ ਨੇ ਪਕੌੜਾ ਜਾਂ ਰੋਟੀਆਂ ਨਾ।
ਅੱਛਾ, ਉਹ ਵੀ ਮੰਨਦੇ ਨਹੀਂ?
ਹਾਂ, ਉਹ ਵੀ ਨਹੀਂ ਆਪਣੇ ਵਾਂਗਰ। ਉਹ ਉਹ ਆਪਾਂ ਤੇ ਚੱਲ ਘਿਓ ਤੜਕਾ ਤੁੜਕਾ ਲਾ ਲੈਂਦੇ ਆ, ਜਿਵੇਂ ਮਿ ਰੋਟੀਆਂ ਵੀ ਪਕਾ ਲੈਂਦੇ ਆ, ਤਲੀਆਂ ਬਣਾ ਲੈਂਦੇ ਆ, ਪਕੌੜੇ ਕਰ ਲੈਂਦੇ ਹਾਂ ਕੁਛ ਵੀ।
ਅੱਛਾ। ਹੂੰ।
ਉਹ ਇਹ ਵੀ ਨਹੀਂ ਬਿਲਕੁਲ ਉਹਨਾਂ ਨੇ ਕਰਨਾ।
ਅੱਛਾ, ਉਹ ਬਿਲਕੁਲ ਨਹੀਂ ਮੰਨਦੇ।
ਉਹਨਾਂ ਨੇ ਤੜਕਾ ਲਾਣਾ ਹੀ ਨਹੀਂ। ਗੁੱਗੇ ਵਾਲੇ ਦਿਨ ਕੋਈ ਸਬਜ਼ੀ ਨੂੰ ਤੜਕਾ ਨਹੀਂ ਲਾਣਾ।
ਅੱਛਾ ਅੱਛਾ। ਹੂੰ ਹੂੰ ਹੂੰ।
ਕੋਈ ਜਾਣੀ ਕੋਈ ਚੀਜ਼ ਤਲੀ ਉਹਨਾਂ ਬਣਾਣੀ ਨਹੀਂ, ਨਾ ਰੋਟੀਆਂ ਚੋਪੜਨੀਆਂ ਨੇ।
ਅੱਛਾ ਅੱਛਾ ਅੱਛਾ। ਹਾਂ,
ਏਦਾਂ ਤੇਰੀ ਮਾਸੀ ਕਹਿਣਾ।
ਠੀਕ ਹੈ, ਸਭ ਦੇ ਆਪਣੇ ਆਪਣੇ ਵੈਸੇ ਰੀਤੀ ਰਿਵਾਜ ਹੁੰਦੇ ਨੇ। ਤੇ ਬਾਕੀ ਹੁਣ ਇਸ ਦੇ ਨਾਲ ਹੀ।
ਤੇਰੇ ਨਾਨਕ ਜਾਣੀ ਬੀਬੀ ਰਹਿੰਦੇ ਚ ਉਹ ਉਹ ਆਪਾਂ ਤੇ ਗੁੱਗਾ ਮੰਨਦੇ ਨੇ, ਜਾਣੀ ਮੇਰੇ ਪੇਕੇ ਵੀ ਗੁੱਗਾ।
ਹਾਂ, ਮੇਰੇ ਨਾਨਕੇ ਮੰਨਦੇ ਆ ਗੁੱਗਾ, ਯਾਨੀ ਕਿ ਅਸੀਂ ਨਹੀਂ ਮੰਨਦੇ ਹੈਗੇ।
ਸਾਡੇ ਵੀ ਮੰਨਦੇ ਨੇ।
ਤੇ ਇੱਧਰ ਮਨਪ੍ਰੀਤ ਹੁਣਾਂ ਦੇ ਵੀ ਮੰਨਦੇ ਨੇ।
ਸ਼ਬਰੀਤ ਹੁਣਾਂ ਦੇ ਵੀ ਮੰਨਦੇ ਨੇ।
ਸਾਰਿਆਂ ਦੇ ਇਹਨਾਂ ਦੇ ਮੰਨਦੇ ਨੇ, ਸਾਡੇ ਨਹੀਂ ਮੰਨਦੇ।
ਅਸੀਂ ਚੌਹਾਨ ਆ ਨਾ, ਚੌਹਾਨਾਂ ਦੇ ਵਿੱਚ।
ਅੱਛਾ ਅੱਛਾ।
ਕਿਉਂ?
ਐਤਵਾਰ ਮੱਥਾ ਲੱਗਦਾ ਨਹੀਂ ਨਾ ਵਾਰ।
ਹਾਂ, ਐਤਵਾਰ ਲੋਕੀ ਕਹਿੰਦੇ ਮੱਥਾ ਨੀ ਲੱਗਦਾ ਤੇ ਮੈਂ ਤੇ ਹੁਣ ਹੀ ਸੁਣਿਆ ਉੱਥੇ ਗੋਗੀ ਦੇ ਘਰ ਵੀ ਕਹਿੰਦੇ ਕੱਲ ਸੋਮਵਾਰ ਟੇਕਣਾ ਸਾਰਿਆਂ ਨੇ ਮੱਥਾ।
ਉਹ ਯਾਰ, ਉਹ ਚਲੋ, ਪਰ ਇਹਨਾਂ ਨੇ ਲੋਕਾਂ ਨੇ ਆਪਣੇ ਆਪਣੇ ਸਭ ਨੇ ਰਿਵਾਜ ਬਣਾਏ ਹੋਏ ਨੇ। ਆਪਾਂ ਤਾਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਹੈਗੇ, ਐਵੇਂ ਹੀ ਕਹੀਏ, ਪਰ ਸਭ ਦੇ ਆਪਣੇ ਆਪਣੇ ਰਿਵਾਜ ਨੇ।
ਕਾਹਦੇ ਆ? ਕਿਹਨੂੰ? ਹਾਂ, ਨਹੀਂ ਕਹਿੰਦੇ ਕਈ ਕਹਿੰਦੇ ਐਤਵਾਰ ਮੇ- ਮੱਥਾ ਨੀ ਲੱਗਦਾ।
ਠੀਕ ਹੈ। ਹਾਂ, ਉਹ ਐਤਵਾਰ ਨੂੰ ਕਹਿੰਦੇ ਜੇ ਮੱਥਾ ਟੇਕੋ ਮੱਥਾ ਨਹੀਂ ਲੱਗਦਾ, ਇਹ ਵੀ ਨਵੀਂ ਗੱਲ ਹੈ।
ਸ਼ਬਰੀਤ ਕਿਆਂ ਚ
ਚਲੋ, ਸਾਰਿਆਂ ਦੇ ਆਪਣੇ ਆਪਣੇ ਰੀਤੀ ਰਿਵਾਜ ਹੁੰਦੇ ਨੇ। ਤੇ ਹੁਣ ਸਾਡੇ ਤਾਂ ਇੱਦਾਂ ਵੀ ਜਿਹੜੇ ਵੱਡ ਵਡੇਰੇ ਹੁਣ ਜਿਹੜੀਆਂ ਚੀਜ਼ਾਂ ਕਹਿ ਗਏ, ਚਲੋ ਅਸੀਂ ਮੰਨਦੇ ਤਾਂ ਨਹੀਂ ਇਹਨਾਂ ਚੀਜ਼ਾਂ ਨੂੰ, ਪਰ ਉਹਨਾਂ ਦਾ ਕਹਿਣਾ ਜ਼ਰੂਰ ਮੰਨੀਦਾ, ਕਿਉਂਕਿ ਵੱਡਿਆਂ ਦਾ ਕਹਿਣਾ ਮੰਨਣਾ ਉਹ ਜ਼ਰੂਰੀ ਹੁੰਦਾ।
ਸ਼ੁਭਰੀ ਹਾਂ,
ਇਸ ਕਰਕੇ ਸਾਰੀਆਂ ਚੀਜ਼ਾਂ ਚੱਲਦੀਆਂ, ਅਦਰਵਾਈਜ਼ ਇੱਦਾਂ ਦਾ ਮਤਲਬ।
ਸ਼ੁਭਰੀਤ ਕਿਆਂ ਚ ਕੱਲ ਗੁੱਗਾ ਹੈ।
ਹਾਂ, ਅੱਛਾ, ਕੱਲ੍ਹ ਗੁੱਗਾ ਉਹਨਾਂ ਦੇ। ਠੀਕ ਹੈ, ਠੀਕ ਹੈ।
ਤੇ ਤੇਰੀ ਮਾਸੀ ਕਹਿੰਦੇ ਕੱਲ ਗੁੱਗਾ ਮਨਾਇਆ। ਉਹਨਾਂ ਕੱਲ ਨੀ ਕੁਛ ਕੀਤਾ।
ਅੱਛਾ। ਅੱਛਾ।
ਨਾ, ਉਹਨਾਂ ਕੋਈ ਨੀ ਮਿੱਠਾ ਮੁੱਠਾ ਖਾਧਾ ਕੱਲ।
ਸਭ ਨੇ ਆਪਣੇ ਆਪਣੇ ਢੰਗ ਨਾਲ ਮਨਾਇਆ। ਹੂੰ, ਤੇ ਚਲੋ ਜੀ, ਬਾਕੀ ਫੇਰ ਦੀ ਬਾਕੀ ਗੱਲਾਂ ਆਪਾਂ ਫੇਰ ਕਰਾਂਗੇ। ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਆਪਣਾ ਖਿਆਲ ਰੱਖਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ।
ਦੱਸਾਂਗੇ ਤੇ ਸਾਡੇ ਗੁੱਗੇ ਸਾਡੇ ਚ ਕਿਵੇਂ ਕਰਦੇ।
ਸਤਿ ਸ਼੍ਰੀ ਅਕਾਲ ਜੀ।